ਅੱਜ ਬੜੇ ਦਿਨਾਂ ਬਾਅਦ ਆਪਾਂ ਬਲੌਗ ਸਟਾਰਟ ਕਰਨ ਲੱਗੇ ਹਾਂ। ਬਲੌਗ ਤਾਂ ਕੀ, ਕਿਸੇ ਨੇ ਮੈਨੂੰ ਐਡਵਾਈਸ ਦਿੱਤੀ, ਭਰਾ ਤੇਰੇ ਕੋਲ ਕੈਮਰਾ ਆ, ਸਭ ਕੁਛ ਆ, ਠੀਕ ਹੈ, ਤੂੰ ਘੁੰਮ ਫਿਰ ਕੇ ਜਿੱਦਾਂ ਦੇ ਵੀ ਤੇਰੇ ਕੋਲ ਬਲੌਗ ਪੈਂਦੇ ਆ ਪਾ ਦਿਆ ਕਰ, ਤੇਰੇ ਵਰਗਾ ਕੋਈ ਨਾ ਕੋਈ ਦੇਖ ਲੂਗਾ। ਹਾਂਜੀ ਦੋਸਤੋ, ਅੱਜ ਤੋਂ ਆਪਣੇ ਬਲੌਗ ਸਟਾਰਟ ਹੈ, ਠੀਕ ਹੈ। ਸਭ ਤੋਂ ਵੱਡੀ ਅੱਜ ਦੀ ਅਪਡੇਟ ਇਹ ਹੈ ਕਿ ਆਹ ਜਿਹੜਾ ਐਡਾ ਵੱਡਾ ਘਰ ਆ, ਠੀਕ ਹੈ, ਇੱਥੇ ਮੈਂ ਸਿਰਫ ਮੈਂ ਇਕੱਲਾ ਰਹਿੰਦਾ ਹਾਂ ਅਤੇ ਨਾਲ ਮੇਰਾ ਰਹਿੰਦਾ ਇੱਕ ਛੋਟਾ ਜਿਹਾ ਬੱਚਾ। ਦਿਖਾਉਣਾ ਤੁਹਾਨੂੰ ਮੈਂ ਹੁਣ ਇਹ ਬੱਚਾ, ਇਹ ਆ ਰਿਹਾ ਬੇਬੂ, ਦੇਖੋ ਬੇਬੂ, ਆ ਆ ਦੇਖੋ ਜੀ, ਇਹ ਹੈ ਸਾਡਾ ਟੋਬੂ, ਠੀਕ ਹੈ। ਵਿਚਾਰਾ ਬਿਮਾਰ ਹੋ ਗਿਆ, ਬਿਮਾਰ ਕਾਫੀ ਦੇਰ ਤੋਂ ਸੀਗਾ। ਹੁਣ ਮੈਂ ਡਾਕਟਰਾਂ ਦੀ ਗਲਤੀ ਕਵਾਂ ਜਾਂ ਫਿਰ ਆਪਣੀ ਗਲਤੀ ਕਵਾਂ, ਪਤਾ ਨਹੀਂ, ਬਟ ਵਿਚਾਰਾ ਬਿਮਾਰ ਰਿਹਾ, ਡਾਕਟਰਾਂ ਨੇ ਟੀਕੇ ਠੋਕਦੇ ਰਹੇ, ਠੀਕ ਹੈ, ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਅੱਠ ਦਿਨ ਟੀਕੇ ਠੋਕ ਟੀਕੇ ਠੋਕੇ ਇਹਦੇ ਵਿਚਾਰੇ 'ਤੇ, ਠੀਕ ਹੈ। ਅਤੇ ਉਸ ਤੋਂ ਬਾਅਦ ਫਿਰ ਠੀਕ ਹੋ ਗਿਆ ਅਤੇ ਉਸ ਤੋਂ ਬਾਅਦ ਫਿਰ ਬਿਮਾਰ ਹੋ ਗਿਆ, ਫਿਰ ਤਿੰਨ ਦਿਨ ਟੀਕੇ ਠੋਕੇ, ਠੀਕ ਹੈ। ਉਹਨਾਂ ਕੀ ਹੋਇਆ, ਇਹਦੀ ਕਿਡਨੀਆਂ ਖਰਾਬ ਹੋ ਗਈਆਂ। ਬਾਕੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਡਾਕਟਰ ਹੁਣ ਦੂਸਰੇ ਹੋਸਪਿਟਲ ਦਿਖਾ ਰਹੇ ਵੈਸੇ ਤਾਂ ਡਾਕਟਰ ਸਾਹਿਬ ਜੀ ਨੇ ਕਿਹਾ ਆ ਹੁਣ ਤਾਂ ਕਿ ਇੱਕ ਹਫ਼ਤੇ ਦਾ ਟਰੀਟਮੈਂਟ ਹੋਏਗਾ, ਡਰਿਪ ਵਗੈਰਾ ਲੱਗਣਗੇ, ਠੀਕ ਹੈ, ਜੋ ਕਿ ਲੱਗ ਰਹੇ ਹੈ। ਅਤੇ ਇੱਕ ਹਫ਼ਤੇ ਬਾਅਦ ਦੇਖੋ ਜੇ ਤਾਂ ਠੀਕ ਇੰਪਰੂਵਮੈਂਟ ਹੁੰਦੀ ਹੈ, ਨਹੀਂ ਤਾਂ ਇਹਨੂੰ ਲੁਧਿਆਣੇ ਲੈ ਕੇ ਜਾਣਾ ਪਏਗਾ। ਦੇਖੋ ਕਿੰਨੀਆਂ ਸਾਰੀਆਂ ਮੈਡੀਸਨ ਇਹਦੀਆਂ, ਅੱਜ ਦੀ ਮੈਡੀਸਨ, ਇਹ ਕਿਡਨੀ ਦੀ ਮੈਡੀਸਨ। ਦੇਖੋ ਦੋਸਤੋ, ਦੇਖੋ ਦੋਸਤੋ ਗੰਦ ਵਗੈਰਾ ਤੇ ਖਿਲਾਰੇ ਦੇ ਵਿੱਚ ਨਾ ਜਾਇਓ, ਕਿਉਂਕਿ ਇਕੱਲਾ ਰਹਿਣ ਵਾਲਾ ਬੰਦਾ ਆ। ਤਾਂ ਸਵੇਰ ਦਾ ਨਿਕਲਿਆ ਮੈਂ ਅਤੇ ਹੁਣੇ ਹੋਸਪਿਟਲ ਤੋਂ ਆਇਆ ਅਤੇ ਸੋਚਿਆ ਚਲੋ ਟੋਬੀ ਦੇ ਨਾਲ ਯਾਰ ਵੀਡੀਓ ਬਣਾ ਲਈਏ, ਹੈ ਨਾ। ਬਾਕੀ ਆਉਣ ਵਾਲੇ ਟਾਈਮ ਦਾ ਕੁਝ ਪਤਾ ਨਹੀਂ, ਕੀ ਪਤਾ ਮੈਂ ਹੋਊਂਗਾ ਕਿ ਨਹੀਂ ਹੋਊਂਗਾ, ਹੈ ਨਾ। ਬਾਕੀ ਟੋਬੀ ਨੂੰ ਕੁਝ ਹੋਣਾ ਨਹੀਂ ਚਾਹੀਦਾ ਦੋਸਤੋ, ਮੇਰਾ ਭਰਾ ਹੈ, ਮੇਰਾ ਦੋਸਤ ਹੈ, ਮੇਰਾ ਸਭ ਤੋਂ ਪਿਆਰਾ ਬੱਚਾ ਹੈ, ਹੈ ਨਾ ਟੋਬੂ? ਓ ਟੋਬੂ, ਦੇਖੋ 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 ਦੇਖੋ। ਪਤਾ ਯਾਰ ਦੋਸਤੋ, ਇੱਕ ਗੱਲ ਦੱਸਾਂ, ਇਹ ਇਹ ਤੀਹ ਪੈਂਤੀ ਕਿਲੋ ਭਾਰ ਸੀ ਇਹਦਾ, ਠੀਕ ਹੈ, ਮਹੀਨਾ ਪਹਿਲੇ। ਤੁਹਾਨੂੰ ਮੈਂ ਵੀਡੀਓ ਵੀ ਸ਼ੇਅਰ ਕਰ ਦੂੰਗਾ ਜਦੋਂ ਬਿਮਾਰ ਹੋਣ ਦੀ ਸਟੇਜ 'ਚ ਸੀਗਾ, ਜਿੱਦਾਂ ਕਿ ਤੁਸੀਂ ਇਹ ਵੀਡੀਓ ਦੇਖ ਹੀ ਰਹੇ ਹੋ। ਅਤੇ ਹੁਣ ਦੇਖੋ, ਚੈੱਕ ਕਰੋ, ਆਹ ਦੇਖੋ, ਆਹ ਹੱਡੀਆਂ ਨਿਕਲ ਆਈਆਂ, ਪਿੰਜਰ ਨਿਕਲ ਆਏ। ਦੁਆ ਕਰਿਓ ਦੋਸਤੋ ਮੇਰੇ ਟੋਬੀ ਦੇ ਲਈ ਕਿ ਠੀਕ ਹੋ ਜਾਵੇ। ਬਾਕੀ ਆਪਾਂ ਕਰ ਦੇਣਾ ਸੈੱਟ ਇਹਨੂੰ, ਕੋਈ ਨਹੀਂ। ਆਹ ਇਹਦੀਆਂ ਰਿਪੋਰਟਾਂ ਰਿਪੋਰਟਾਂ ਤੁਹਾਨੂੰ ਮੈਂ ਸੈਂਡ ਰਿਪੋਰਟਾਂ ਦਿਖਾਉਂਦਾ ਤੁਹਾਨੂੰ। ਅਤੇ ਆਹ ਦੇਖੋ ਜੀ ਕਿੱਡਾ ਵੱਡਾ ਗੰਦ, ਕਿੰਨਾ ਖਲਾਰਾ ਪਿਆ ਹੋਇਆ ਨਾ ਦੋਸਤੋ। ਇਹ ਥੋੜ੍ਹੀ ਦੇਰ ਦੀ ਮਿਹਨਤ ਆ ਬਸ, ਇਹ ਸਾਰਾ ਕਲੀਅਰ ਹੋ ਜਾਣਾ, ਠੀਕ ਹੈ ਦੋਸਤੋ। ਅਤੇ ਬਿਨਾਂ ਦੇਰ ਕੀਤੇ ਆਪਾਂ ਕੰਮ ਸਟਾਰਟ ਕਰਦੇ ਹਾਂ, ਠੀਕ ਹੈ, ਖਲਾਰਾ ਸਮੇਟਦੇ ਹਾਂ ਇੰਨਾ ਬੜਾ। ਕਿਉਂ ਦੋਸਤੋ?
ਇਹ ਦੋਸਤੋ, ਸਭ ਤੋਂ ਪਹਿਲਾ ਕੰਮ ਆਪਾਂ toby ਨੂੰ ਪਹਿਲੇ ਮੈਡੀਸਨ ਪਾਈਏ, ਠੀਕ ਹੈ, ਕਿਉਂਕਿ ਮੈਡੀਸਨ ਬਹੁਤ ਜ਼ਰੂਰੀ ਹੈ। ਮੈਡੀਸਨ ਦੇ ਵਿੱਚ ਕੋਈ ਧੱਕਾ ਨਹੀਂ, ਠੀਕ ਹੈ, ਕਿਉਂਕਿ ਮੈਡੀਸਨ ਦੇ ਨਾਲ ਹੀ ਸਭ ਕੁਝ ਹੋਣਾ ਹੈ, ਇੰਪਰੂਵਮੈਂਟ ਮਿਲਣੀ ਹੈ। ਕੋਈ ਨਹੀਂ, ਇੱਕ ਹਫ਼ਤੇ ਦਾ ਆਪਣੇ ਕੋਲ ਟਾਈਮ ਹੈ। ਡਾਕਟਰ ਨੇ ਕਿਹਾ ਕਿ ਇੱਕ ਹਫ਼ਤੇ ਵਿੱਚ ਪ੍ਰੋਪਰ ਠੀਕ ਹੋ ਜਾਏਗਾ, ਠੀਕ ਹੈ। ਕੋਸ਼ਿਸ਼ ਤਾਂ ਇਹੀ ਹੈ। ਬਾਕੀ ਖਾਣਾ ਪੀਣਾ ਪਚਾ ਨਹੀਂ ਰਿਹਾ ਹਾਲੇ ਇਹ, ਠੀਕ ਹੈ। ਬਾ ਹਾਲੇ ਹਾਲੇ ਰੀਸੈਂਟਲੀ ਦੋ ਤਿੰਨ ਦਿਨਾਂ ਦੇ ਬਾਅਦ ਇਹ ਪੋਟੀ ਕੀਤੀ ਹੈ ਅੱਜ ਮਾੜੀ ਜਿਹੀ ਉੱਪਰ, ਠੀਕ ਹੈ, ਅਤੇ ਬਾਥਰੂਮ ਤਾਂ ਕਰ ਰਿਹਾ ਅਤੇ ਪਾਣੀ ਵਗੈਰਾ ਪਚਾ ਰਿਹਾ, ਰੋਟੀ ਵਗੈਰਾ ਨਹੀਂ ਪਚਾ ਰਿਹਾ। ਅੱਜ ਨੂੰ ਆਪਾਂ ਖਾਣਾ ਵੀ ਦੇਵਾਂਗੇ ਥੋੜ੍ਹਾ ਜਿਹਾ। ਡਾਕਟਰ ਸਾਹਿਬ ਦੀ ਡਾਕਟਰ ਸਾਹਿਬ ਜੀ ਨੇ ਕਿਹਾ ਸੀਗਾ ਕਿ ਥੋੜ੍ਹਾ ਬਹੁਤਾ ਖਾਣਾ ਦੇ ਦਿਓ, ਉਹਨਾਂ ਦੀ ਸਲਾਹ ਤੋਂ ਬਿਨਾਂ ਆਪਾਂ ਕੁਛ ਨਹੀਂ ਕਰਨਾ, ਥੋੜ੍ਹਾ ਬਹੁਤ ਪਾਣੀ ਦੇ ਦਿਓ, ਠੀਕ ਹੈ। ਬਾਕੀ ਇਹਨਾਂ ਨੂੰ ਡੇਲੀ ਡੇਲੀ ਇਹਨਾਂ ਨੂੰ ਡਰਿਪ ਲੱਗਣਗੇ, ਇੰਜੈਕਸ਼ਨ ਲੱਗਣਗੇ ਅਤੇ ਆਹ ਸਾਰੀਆਂ ਮੈਡੀਸਨ ਲੱਗਣਗੀਆਂ। ਹੁਣ ਇਹਨਾਂ ਦੀ ਮੈਡੀਸਨ ਦਾ ਟਾਈਮ ਹੈ। ਆਹ ਇਹਨਾਂ ਨੂੰ ਪਿਲਾਉਣੀ ਆ ਇੱਕ ਟਾਈਮ ਪੰਜ ਐਮ ਐਲ, ਠੀਕ ਹੈ। ਆਹ ਵੀ ਕਿਡਨੀ ਦੀ ਹੈ ਕੋਈ, ਠੀਕ ਹੈ, ਇਹ ਦੋ ਟਾਈਮ ਪਿਲਾਉਣੀ ਪੰਜ ਪੰਜ ਐਮ ਐਲ, ਅਤੇ ਆਹ ਵੀ ਆਪਣੀ ਕਿਡਨੀ ਦੀ ਮੈਡੀਸਨ ਹੈ ਦੋਸਤੋ। ਦਫਾ ਹੋ। ਅਤੇ ਆਹ ਵੀ ਆਹ ਵੀ ਆਪਣੀ ਕਿਡਨੀ ਦੀ ਮੈਡੀਸਨ ਹੈ ਦੋਸਤੋ, ਠੀਕ ਹੈ, ਦੇਖ ਸਕਦੇ ਹੋ ਤੁਸੀਂ ਹੈਂ। ਇਹ ਵੀ ਆਪਾਂ ਇੱਕ ਟਾਈਮ ਪਿਲਾਉਣੀ ਆ, ਖਿਲਾਉਣੀ ਹੈ ਸੋਰੀ। ਇਹ ਆਪਾਂ ਹੁਣ ਇੱਕ ਟੈਬਲੇਟ ਖਵਾ ਦੇਣੀ ਹੈ ਅਤੇ ਬਾਕੀ ਡਰੋਪਾਂ ਪੰਜ ਪੰਜ ਐਮ ਐਲ ਇੰਜੈਕਸ਼ਨ ਦੇ ਰਾਹੀਂ ਖਵਾ ਦੇਣੀ ਹੈ, ਪਿਲਾ ਦੇਣੀ ਹੈ। ਦੋਸਤੋ, ਵੈਸੇ ਸਾਡੇ ਉੱਤੇ ਡਿਪੈਂਡ ਕਰਦਾ ਹੈ ਪੋਜ਼ੀਟਿਵਿਟੀ, ਕਿਉਂਕਿ ਕਿਉਂ ਜੀ ਟਬ ਪੋਜ਼ੀਟਿਵਿਟੀ ਦੇ ਲਈ, ਠੀਕ ਹੈ ਨਾ। ਆਪਾਂ ਜਿੰਨੀ ਇਹਦੀ ਕਰਾਂਗੇ ਕੇਅਰ, ਜਿੰਨੀ ਛੇਤੀ ਇਹਨੂੰ ਮੈਡੀਸਨ ਦੇਵਾਂਗੇ, ਉਨਾ ਵਧੀਆ ਬੰਦਾ ਸਾਡਾ ਰਿਕਵਰ ਹੋਊਗਾ। ਓਏ ਮੇਰੇ ਟੋਬੂ, ਪੰਜ ਐਮ ਐਲ ਪਾਣੀ ਆਪਾਂ ਇਹ ਪੈਟ ਦੀ ਡਾਈ, ਮੇਰੇ ਪੈਟ ਦੀ ਡਾਈ, ਇਹ ਨੀਲੀ। ਡਾਕਟਰ ਦੇ ਸਲਾਹ ਦੇ ਮੁਤਾਬਿਕ ਆਪਾਂ ਇਹਨੂੰ ਪਾਵਾਂਗੇ ਨੀਲੀ। ਪਹਿਲੇ ਪਾਉਂਦੇ ਹਾਂ ਆਪਾਂ ਇਹਨੂੰ, ਪਹਿਲੇ ਦਉਂਦੇ ਆਪਾਂ ਇਹਨੂੰ ਆਹ ਵਾਲੀ ਮੈਡੀਸਨ, ਬਾਅਦ ਚ ਲਿਕੁਇਡ ਦੇਵਾਂਗੇ ਕਿਉਂਕਿ ਮੈਡੀਸਨ ਅੰਦਰ ਚਲ ਜੂਗੀ ਨਾ। ਹੈ ਨਾ ਲਵ ਮੇਰੇ ਬੱਚਾ, ਇਹ ਮੇ ਬੂਗੀ, ਇਹ ਮੇ ਬੂਗੀ। ਇਹ ਮੈਡੀਸਨ ਆਪਾਂ ਪਾ ਦਿੱਤੀ ਟੋਬੂ ਦੇ, ਟੋਬੂ ਦੇ, ਟੋਬੂ ਮੂੰਹ ਮੂੰਹ ਊ ਊ ਕਰੋ, ਊ ਕਰੋ, ਊ ਊ ਆ ਆ। Very good. ਹੁਣ ਇੰਡੈਂਟਨ ਡਾਲੋ, ਇੰਡੈਂਟਨ ਡਾਲੋ, to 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 to. Very good baby. ਦੇਖਿਆ ਸਾਡਾ ਬੇਬੀ ਕਿੰਨਾ ਗੁੱਡ ਆ, ਹੈ ਨਾ? ਸਾਡਾ ਬੇਬੀ ਗੁੱਡ ਆ ਨਾ।
ਇਹ ਵੀ ਦੋਸਤੋ ਪੰਜ ਪੰਜ ਐਮ ਐਲ, ਇੱਕ ਐਮ ਐਲ ਆਪਾਂ ਪੰਜ ਐਮ ਐਲ ਆਪਾਂ ਹੁਣ ਪਾ ਲਵਾਂਗੇ ਤੇ ਇੱਕ ਬਾਰਾਂ ਕੁ ਵਜੇ ਨੂੰ ਪਾਵਾਂਗੇ ਰਾਤੀ, ਚਾਰ ਕੁ ਘੰਟੇ ਦਾ ਗੈਪ ਕੱਢ ਕੇ। ਦੇਖੋ ਸੀਲ ਹੈ ਜੀ ਦੋਸਤੋ, ਮੈਡੀਸਨ ਆਹ ਹੈ ਜੀ, ਦੇਖ ਸਕਦੇ ਹੋ ਦੋਸਤੋ। ਟੋਬੂ ਸਾਡਾ ਠੀਕ ਹੋਣ ਲੱਗਾ ਏ। ਦੋਸਤੋ ਪਿਛਲੇ ਮਹੀਨੇ ਤੋਂ ਬਿਮਾਰ ਆ, ਕਾਫੀ ਟਾਈਮ ਤੋਂ ਬਿਮਾਰ ਚੱਲ ਰਿਹਾ ਵਿਚਾਰਾ। ਡਾਕਟਰਾਂ ਨੂੰ ਪਤਾ ਨਹੀਂ ਲੱਗਿਆ, ਡਾਕਟਰਾਂ ਨੂੰ ਚਾਹੀਦੇ ਸੀਗੇ ਸਾਰੇ ਟੈਸਟ ਕਰਵਾਉਣੇ। ਉਹਨਾਂ ਨੇ ਕੀ ਕੀਤਾ, ਸਿਰਫ ਇਨਫੈਕਸ਼ਨ ਦਾ ਟੀ ਆਰ ਸੀ ਚੈੱਕ ਕਰਾਇਆ, ਠੀਕ ਹੈ। ਅਗਲਿਆਂ ਦਾ ਸੀਗਾ ਡਾਕਟਰ ਮੈਂ ਕੋਈ ਹਾਂ, ਮੈਂ ਤਾਂ ਆਪਣੇ ਪੈਟ ਨੂੰ ਲੈ ਕੇ ਗਿਆ, ਬਟ ਤੁਸੀਂ ਚੈੱਕ ਕਰੋ, ਠੀਕ ਹੈ, ਚੰਗੀ ਤਰ੍ਹਾਂ ਨਾਲ। ਯਾਰ ਪੈਸੇ ਤਾਂ ਸਾਡੇ ਲੱਗਣੇ ਆ ਨਾ, ਤੁਸੀਂ ਸਿਰਫ ਲਿਖ ਕੇ ਦੇਣਾ ਹੈ ਨਾ। ਅੱਜ ਵੀ ਤਾਂ ਮੈਂ ਕਰਾਇਆ ਹੀ ਆ ਟੈਸਟ, ਹੈ ਨਾ ਦੋਸਤੋ। ਹੈਂ ਉਹ ਮੈਡਮ ਕਿਤੇ ਗਈ ਹੋਈ ਸੀਗੀ ਵੱਡੇ ਹੋਸਪਿਟਲ ਦੀ, ਅਤੇ ਹੁਣ ਆ ਗਏ ਆ ਉਹ, ਠੀਕ ਹੈ। ਅੱਜ ਆਏ ਅਤੇ ਅੱਜ ਹੀ ਮੇਰੇ ਡੋਗੂ ਦਾ ਸਹੀ ਟਰੀਟਮੈਂਟ ਅੱਜ ਤੋਂ ਸਟਾਰਟ ਹੋਣ ਲੱਗਾ ਹੈ। ਕਦੀ ਵਿਚਾਰੇ ਦਾ ਬੁਖਾਰ, ਕਦੀ ਕੁਛ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਦੋਸਤੋ, ਕਿੰਨਾ ਵੈਸੇ ਇਹ ਪੈਟ ਆ, ਹੈ ਨਾ ਸਾਡਾ ਇਹ ਡੋਗੂ ਹੈ ਨਾ, ਇਹ ਬੋਲ ਨਹੀਂ ਸਕਦਾ, ਹੈ ਨਾ ਦੋਸਤੋ, ਬੋਲ ਤਾਂ ਨਹੀਂ ਸਕਦਾ, ਬਟ ਮੈਨੂੰ ਇਹਦਾ ਦਰਦ ਨਾ ਇੱਥੋਂ ਨਜ਼ਰ ਆਉਂਦਾ। ਆਹ ਚੈੱਕ ਕਰੋ ਦੋਸਤੋ, ਪੋਟੀ ਵਾਲੀ ਜਗ੍ਹਾ ਆਹ ਦੇਖੋ, ਦੇਖੋ ਕਿੰਨਾ ਬੁਰਾ ਹਾਲ ਹੈ ਵਿਚਾਰੇ ਦਾ। ਬੋਲ ਤਾਂ ਨਹੀਂ ਸਕਦੇ ਬਟ ਹੈ ਨਾ, ਬੋਲ ਤਾਂ ਨਹੀਂ ਸਕਦੇ ਬਟ ਦਰਦ ਤਾਂ ਇਹਨਾਂ ਨੂੰ ਵੀ ਹੁੰਦਾ ਨਾ ਦੋਸਤੋ। ਚਲੋ ਕੋਈ ਨਹੀਂ, ਹੋ ਜਾਣਾ ਠੀਕ ਇਹਨੇ। ਹੈਂ ਆਪਾਂ ਬਲੋਗਿੰਗ ਵੀ ਸਟਾਰਟ ਕਰਤੀ ਹੈ ਡੋਗੂ, ਹੈਂ ਆਪਾਂ ਬਲੋਗਿੰਗ ਸਟਾਰਟ ਕਰਤੀ ਹੈ। ਇਹਦੇ ਵਿੱਚ ਆਪਾਂ ਟੋਬੂ ਨੂੰ ਇਹ ਰੋਜ਼ ਦਿਖਾਇਆ ਕਰਾਂਗੇ। ਮੇਰੇ ਟੋਬੂ ਨੂੰ ਦੇਖੋਗੇ ਨਾ, ਹੈ ਨਾ, ਦੇਖੋਗੇ ਨਾ। ਹਾਏ ਮੇਰਾ ਬੱਚਾ, ਚੱਲ ਰੈਸਟ ਕਰ। ਸੱਚੀ ਦਿਲ ਲੱਗਿਆ ਰਹਿੰਦਾ ਆ। ਚਲੋ ਦੋਸਤੋ ਅਗਲੇ ਮਿਸ਼ਨ 'ਚ ਫਤਿਹ ਕਰਦੇ ਹਾਂ। ਜਾਦੂ ਜਾਦੂ ਜਾਦੂ। ਦੇਖੋ ਦੋਸਤੋ ਕਰਤੀ ਆਪਾਂ ਸਫਾਈ ਡਨ, ਤੇ ਹੁਣ ਪੀਵਾਂਗੇ ਚਾਹ ਦੋਸਤੋ। ਚੈੱਕ ਕਰੋ ਦੋਸਤੋ, ਚਾਹ ਪੀਣ ਲੱਗੇ ਆਪਾਂ। ਚਲੋ ਦੋਸਤੋ ਕਿੱਦਾਂ ਦਾ ਲੱਗਿਆ ਅੱਜ ਦਾ ਬਲੌਗ? ਛੋਟਾ ਜਿਹਾ ਬਲੌਗ ਬਣਾਇਆ ਸੀਗਾ, ਮਾਈਨਰ ਜਿਹਾ, ਥੋੜਾ ਜਿਹਾ, ਠੀਕ ਹੈ। ਪਹਿਲੇ ਕੈਮਰਾ ਸਾਫ਼ ਕਰ ਲਈਏ।
ਫਿਰ ਦੱਸੋ ਦੋਸਤੋ, ਕਿੱਦਾਂ ਦਾ ਲੱਗਿਆ ਅੱਜ ਦਾ ਬਲੌਗ? ਥੋੜਾ ਜਿਹਾ ਛੋਟਾ ਜਿਹਾ ਬਣਾਇਆ ਸੀਗਾ। ਹੁਣ ਐਡੀਟਿੰਗ ਕਰਨੀ ਹੈ। ਸਭ ਤੋਂ ਜ਼ਿਆਦਾ ਪ੍ਰੋਬਲਮ ਮੇਰੇ ਤੋਂ ਕੀ ਆਉਂਦੀ ਹੈ ਐਡੀਟਿੰਗ ਵਿੱਚ। ਤੇ ਚਲੋ ਦੋਸਤੋ, ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ, ਤੇ ਜੁੜੇ ਰਹੋ ਮੇਰੇ ਨਾਲ, ਠੀਕ ਹੈ ਦੋਸਤੋ। ਪਿਆਰ ਦਿਓ ਆਪਣੇ ਭਰਾ ਨੂੰ ਤੇ Toby ਸਾਡਾ ਜਲਦੀ ਜਲਦੀ ਠੀਕ ਹੋ ਜਾਵੇ ਦੋਸਤੋ, ਤੇ ਮੈਂ ਆਹੀ ਰੱਬ ਤੋਂ ਦੁਆ ਮੰਗਦਾ। ਸਤਿ ਸ੍ਰੀ ਅਕਾਲ।